ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਲਓ ਜੀ, ਉਧਰ ਆਪਣਾ ਝੋਨਾ ਜਿਹੜਾ ਤੁਹਾਨੂੰ ਦੱਸਿਆ ਸੀ, ਜਿੰਨਾ ਕੁ ਨਿਬੜ ਗਿਆ, ਜਿੰਨਾ ਕੁ ਰਹਿ ਗਿਆ ਪੱਠਿਆਂ ਪੁੱਠਿਆਂ ਵਾਲਾ ਥਾਂ। ਤੇ ਇੱਧਰ ਆਪਾਂ ਆ ਗਏ ਹਾਂ ਜੀ ਪਾਰਲੇ ਖੇਤ। ਇੱਥੇ ਕੱਲ੍ਹ ਦਾ ਆਪਾਂ ਕਰਤਾ ਸ਼ੁਰੂ। ਪਾਣੀ ਕੱਲ੍ਹ ਛੱਡਿਆ ਸੀ, ਉਹ ਲਾਈਟ ਖਰਾਬ ਕਰਦੀ ਰਹੀ ਤੇ ਉਹਦੇ ਕਰਕੇ ਮੁੜ ਕੇ ਰਾਤ ਆਈ ਆ। ਤੇ ਆਹ ਆਪਣਾ ਦੋ ਕਿੱਲੇ ਥਾਂ ਜਿਹੜਾ ਚਿੱਕੜ ਵੱਜ ਗਿਆ। ਤੇ ਆਪਾਂ ਆਏ ਆ ਜੀ ਵੱਟ ਸੈੱਟ ਕਰਨ। ਉਹ ਕਹੀ ਬਈ ਆਪਣੀ। ਇਹ ਜੀ ਆਪਣਾ ਚੌਹਾਂ ਕਿੱਲਿਆਂ ਦਾ ਪਲਾਟ ਤੇ ਇਹਦੇ ਵਿੱਚ ਇੱਕ ਵੱਟ ਪਾਈ ਆ। ਵੱਟਾਂ ਵੈਸੇ ਹੋਰ ਪਾਈਆਂ ਸੀ ਵਿੱਚ, ਤੇ ਉਹ ਫਿਰ ਜਿਵੇਂ ਜਿਵੇਂ ਖੱਤੇ ਭਰਦੇ ਗਏ ਉਵੇਂ ਉਵੇਂ ਆਪਾਂ ਢਾਹ ਤੀਆਂ ਨਾਲ। ਵੱਟ ਮੇਨ ਇੱਕੋ ਹੀ ਰੱਖਣੀ ਆ, ਚੌਹਾਂ ਕਿੱਲਿਆਂ 'ਚ ਇੱਕੋ ਵੱਟ ਆ। ਆਹ ਖਾਲੀ ਆ, ਇੱਥੇ ਘਾਹ ਬੜਾ ਸੀ ਤੇ ਇਹ ਆਪਾਂ ਖਾਲੀ ਵਾਹਤੀ ਸੀ ਤੇ ਦੁਬਾਰਾ ਪਾਈ ਆ ਜਿੰਦਰੇ ਦੇ ਨਾਲ। ਇਹਨੂੰ ਵੀ ਆਪ ਮਿੱਟੀ ਲਾਵਾਂਗੇ। ਆਹ ਆਪਣੇ ਗੁਆਂਢੀ ਆ, ਇਹਨਾਂ ਦਾ ਲੱਗ ਰਿਹਾ ਝੋਨਾ। ਇਹ ਵੀ ਲੇਬਰ ਆਪਣੀ ਆ, ਮੁੜ ਕੇ ਇਹਨਾਂ ਨੇ ਆਪਣੇ ਲੱਗਣਾ। ਇਹਨਾਂ ਦੀ ਵੀ ਮੋਟਰ ਚਲਾਈ ਸੀ। ਆਹ ਇੱਥੋਂ ਪਾਣੀ ਛੱਡਿਆ ਆਪਾਂ। ਤੇ ਆਹ ਆਪਾਂ ਟਾਹਲੀ ਆ ਲਾਈ ਤਾਂ ਬੜੇ ਚਿਰ ਦੀ ਸੀ ਤੇ ਪਰ ਇਹ ਨਾ ਹੋ ਨਹੀਂ ਰਹੀ। ਹੋਰ ਲਿਆ ਕੇ ਐਤਕੀ ਲਾਉਣੇ ਆ ਦੋ ਤਿੰਨ ਟਾਹਲੀਆਂ ਵੀ, ਰੁੱਖ ਤਾਂ ਜਿੰਨੇ ਹੋਣ ਓਨੇ ਥੋੜ੍ਹੇ ਆ। ਤੇ ਮੌਸਮ ਕਿਤੇ ਤਾਂ ਬਹੁਤ ਗਰਮੀ ਹੋਣ ਲੱਗ ਪੈਂਦੀ ਹੈ ਤੇ ਕਿਤੇ ਹਵਾ ਵਗਣ ਲੱਗ ਪੈਂਦੀ ਹੈ। ਹੁਣ ਫੇਰ ਹਵਾ ਲੱਗ ਪਈ ਵਗਣ, ਪਹਿਲੋਂ ਬੜਾ ਘੁੱਟ ਜਿਹਾ ਲੱਗਾ ਸੀ। ਆਹ ਰਹਿੰਦਾ ਆਪਣਾ ਥੱਲੇ ਦੋ ਕਿੱਲੇ ਥਾਂ, ਕੁਛ ਗਿੱਲਾ ਹੋਇਆ ਵਾ। ਤੇ ਬਾਕੀ ਜਦੋਂ ਲਾਈਟ ਆਈ ਉਦੋਂ ਆਪਾਂ ਚਲਾ ਦਾਂਗੇ। ਹਾਂਜੀ, ਵੀਡੀਓ ਆਪਣੀ ਵਧੀਆ ਲੱਗਦੀ ਤਾਂ ਲਾਈਕ ਕਮੈਂਟ ਜ਼ਰੂਰ ਕਰਦਿਆ ਕਰੋ। ਫਿਰ ਇੱਧਰ ਆ ਜਾਣਾ ਆਪਣਾ, ਇਹ ਡੇਢ ਕਿੱਲਾ ਇਹ ਆ ਤੇ ਡੇਢ ਕਿੱਲਾ ਪਰਾਂ, ਉਹ ਘਰਾਂ ਤੋਂ ਪਰਲੀ ਸਾਈਡ ਉਹ ਮੋਟਰ ਆਪਣੀ। ਇੱਧਰ ਵੀ ਆਪਣੇ ਲਾਗੇ ਦੂਜੀ ਸਾਈਡ ਤੇ ਵੀ ਲੱਗੇ ਆ। ਤੇ ਹਾਂਜੀ, ਦੋ ਕਿੱਲੇ ਚਿੱਕੜ ਆਪਣਾ ਕੱਲ੍ਹ ਵੱਜ ਗਿਆ ਸੀ, ਉਹਦੇ 'ਚ ਲੇਬਰ ਲੱਗ ਪਈ ਝੋਨਾ ਲਾਉਣ।
ਤੇ ਆ ਅਗਲੇ ਖੱਤੇ ਨੂੰ ਆਪਾਂ ਛੱਡਿਆ, ਇਹ ਆਪਣਾ ਅੱਧਾ ਵੱਜ ਗਿਆ ਤੇ ਅੱਧਾ ਰਹਿ ਗਿਆ ਮਤਲਬ। ਇਹ ਰਾਤ ਲਾਈਟ ਚੱਲੀ। ਤੇ ਲਓ ਜੀ, ਆਪਣਾ ਚਾਰ ਕਿੱਲੇ ਥੱਲੜਾ ਜਿਹੜਾ ਪਲਾਟ ਹੀ ਹੋ ਗਿਆ ਕੰਪਲੀਟ। ਚਿੱਕੜ ਵੱਜ ਗਿਆ, ਝੋਨਾ ਲੱਗ ਰਿਹਾ ਜੀ ਇਹ 'ਚ। ਦੋ ਕਿੱਲੇ ਪਰਲਾ ਤੇ ਦੋ ਕਿੱਲੇ ਉਰਲਾ, ਉਰਲਾ ਆਪਣਾ ਲੱਗ ਚੱਲਿਆ ਤੇ ਉਹ ਆਪਣਾ ਪਰਲਾ ਅੱਧਾ ਰਹਿ ਗਿਆ, ਅੱਧਾ ਲੱਗ ਗਿਆ। ਇਹ ਵੀ ਰਹਿ ਗਿਆ, ਕੋਈ ਦੋਵਾਂ ਘੰਟਿਆਂ ਦਾ ਕੰਮ ਰਹਿ ਗਿਆ ਇਹਨਾਂ ਦਾ ਵੀ। ਬਾਕੀ ਆਹ ਰਹਿ ਗਈ ਆਪਣੀ ਜੰਦਰਾਲ ਜੀ, ਇਹ ਚਿੱਕੜ ਮਾਰਨ ਵਾਲਾ ਰਹਿ ਗਿਆ। ਇਹ ਆ ਮਣ ਇੱਥੇ ਵੀ ਥਾਂ ਕਾਫੀ ਉੱਚਾ ਹੈ, ਛੇ ਸੱਤ ਫੁੱਟ ਉੱਚਾ ਹੋਣਾ। ਤੇ ਇੱਥੇ ਆ ਘੌਰ ਘੂਰ ਬੜੇ ਪੈਂਦੇ ਆ, ਜਿਵੇਂ ਇਸ ਤਰ੍ਹਾਂ ਆ ਜਿਹੜੇ, ਇਹਦੇ ਕਰਕੇ ਫਿਰ ਵੱਟ ਆ ਪਿੱਛੇ ਪਾਈ ਆ ਆ ਜਿਹੜੀ। ਤੇ ਇਹ ਮਤਲਬ ਕਿ ਪੂਰਾ ਪੂਰਾ ਥਾਂ ਹੀ ਆ ਟਰੈਕਟਰ ਦਾ ਸੁਹਾਗੇ ਦਾ। ਤੇ ਇਹ ਜਦੋਂ ਵੱਜ ਗਿਆ ਫਿਰ ਆਪਣਾ ਥੱਲੇ ਕੰਪਲੀਟ ਹੋ ਜਾਊਗਾ।